ਸਰ, ਅੱਜ ਪਿੰਡ ਸ਼ੇਰ ਮਾਜਰਾ ਚ ਆਏ ਹੋ ਜੀ, ਕੀ ਕਾਰਵਾਈ ਬਾਰੇ ਆਏ ਹੋ ਸਰ ਅੱਜ?
ਮਾਨਯੋਗ ਐਸਐਸਪੀ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਆਈਪੀਐਸ ਦੇ ਦਿਸ਼ਾ ਨਿਰਦੇਸ਼ ਹੇਠ ਇੱਕ ਜੰਗੀ ਪੱਧਰ ਤੇ ਨਸ਼ਿਆਂ ਵਿਰੁੱਧ ਕਾਰਵਾਈ ਕਰਦੇ ਹੋਏ ਸਰਕਲ ਸਮਾਣਾ ਵਿੱਚ ਬੜੀ ਸਾਨੂੰ ਵੱਡੀ ਸਫਲਤਾ ਹਾਸਲ ਹੋਈ ਹੈ। ਐਸਐਚਓ ਪਸਿਆਣਾ ਇੰਸਪੈਕਟਰ ਅਮਨਪਾਲ ਤੇ ਉਹਨਾਂ ਦੀ ਟੀਮ ਨੇ ਇੱਕ ਸਾਡੇ ਐਨਡੀਪੀਐਸ ਸਮਗਲਰ ਦੇ ਪ੍ਰਾਪਰਟੀ ਫੋਰਫੀਚਰ ਦਾ ਕੇਸ ਬਣਾ ਕੇ ਭੇਜਿਆ ਸੀ। ਉਹ ਸ਼ੇਰ ਮਾਜਰੇ ਦਾ ਰਹਿਣ ਵਾਲਾ ਹੈ। ਇਹ ਬੰਦੇ ਦਾ ਨਾਮ ਹੈ ਬੂਟਾ ਸਿੰਘ ਪੁੱਤਰ ਜੋਰਾ ਸਿੰਘ, ਵਾਸੀ ਸ਼ੇਰ ਮਾਜਰਾ ਆ। ਉਹਨੇ ਨਸ਼ਾ ਵੇਚ-ਵੇਚ ਕੇ ਆ ਸੰਪਤੀ ਬਣਾਈ ਸੀ, ਜਿਸ ਦੇ ਫਰੀਜ਼ਿੰਗ ਆਰਡਰ ਕੰਪੀਟੈਂਟ ਅਥਾਰਟੀ ਦਿੱਲੀ ਤੋਂ ਹਾਸਲ ਕੀਤੇ ਗਏ ਹਨ। ਇਹ ਤਕਰੀਬਨ ਇਹਦਾ 20 ਲੱਖ ਦੀ ਸੰਪਤੀ ਹੈ ਜਿਹੜਾ ਇਹ ਘਰ ਇਹਨੇ ਬਣਾਇਆ ਹੈ ਤੇ ਇਹਦਾ ਪਾਸਟ ਕ੍ਰਿਮੀਨਲ ਰਿਕਾਰਡ ਵੀ ਹੈਗਾ ਤੇ ਤਕਰੀਬਨ ਇਹ ਤੇ ਚਾਰ ਐਨਡੀਪੀਐਸ ਦੇ ਮੁਕੱਦਮੇ ਦਰਜ ਹਨ, ਜਿਹੜੇ ਕਿ ਕਮਰਸ਼ੀਅਲ ਕੁਆਂਟੀਟੀ ਦੇ ਹੈ ਤੇ ਸਾਨੂੰ ਜਿਹੜਾ ਯੁੱਧ ਨਸ਼ਾ ਵਿਰੁੱਧ ਦੇ ਤਹਿਤ ਇੱਕ ਬੜੀ ਸਫਲਤਾ ਹਾਸਲ ਹੋਈ ਹੈ।
ਸਰ, ਕੋਈ ਹੋਰ ਸੁਨੇਹਾ ਦੇਣਾ ਚਾਹੁੰਦੇ ਹੋ ਜੀ, ਜਿਹੜਾ ਨਸ਼ਾ ਸਮਗਲ ਕਰਦਾ ਜੀ ਕੋਈ?
ਜਿਹੜੇ ਵੀ ਹੋਰ ਇਹੋ ਜਿਹੇ ਨਸ਼ਾ ਵੇਚਣ ਦੇ ਆਦੀ ਨੇ ਜਾਂ ਮਾੜੇ ਅਨਸਰ ਨੇ, ਉਹਨਾਂ ਨੂੰ ਸਾਡੀ ਆਹੀ ਸਖਤ ਚੇਤਾਵਨੀ ਹੈ ਵੀ ਇਹ ਗੋਰਖ ਧੰਦਾ ਛੱਡ ਕੇ ਆਮ ਜ਼ਿੰਦਗੀ ਬਤੀਤ ਕਰੋ, ਮਿਹਨਤ ਮਜ਼ਦੂਰੀ ਕਰੋ ਜਾਂ ਕੋਈ ਹੋਰ ਸਾਧਨ, ਦੁਕਾਨਦਾਰੀ ਕਰੋ, ਕੋਈ ਕੰਮਕਾਰ ਕਰੋ, ਲੋਕਾਂ ਦੀ ਜ਼ਿੰਦਗੀਆਂ ਤਬਾਹ ਨਾ ਕਰੋ, ਵਰਨਾ ਪੰਜਾਬ ਪੁਲਿਸ ਤੁਹਾਡੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੇਗੀ। ਧੰਨਵਾਦ।
Thank you.